ਤੁਹਾਨੂੰ ਸਾਰਿਆਂ ਨੂੰ ਪਤਾ ਕੱਲ੍ਹ ਦਾ ਜਿਹੜੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਬੇਲ ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ ਨੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, ਬੇਲ ਜਿਹੜੀ ਹੈ ਨਾ ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਿਵੇਕਲੀ ਬੇਲ ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਿਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ, ਇਹਦਾ ਤਾਂ ਫੈਸਲਾ ਹੋਣਾ, ਇਹ ਤਾਂ ਇਕੱਲੀ ਬੇਲ ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਹੈ, ਅਜੇ ਤਾਂ ਬਹੁਤ ਕੁਝ ਬਾਕੀ ਆ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ ਬੇਲ ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲ ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ, ਕਿਹੜੀ ਪਾਰਟੀ ਵੱਲੋਂ ਰੁਖ ਕਰਦੇ ਨੇ, ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਕੱਲ੍ਹ ਦਾ ਜਿਹੜੀ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਬੇਲ ਹੋਈ ਆ ਔਰ ਕੁਝ ਕੁ ਬੰਦੇ ਜਿਹੜੇ ਚੰਦ ਕੁ ਬੰਦੇ ਨੇ ਬੜੀ ਖੁਸ਼ੀ ਮਨਾ ਰਹੇ। ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਵੀਰੋ, ਬੇਲ ਜਿਹੜੀ ਹੈ ਨਾ ਉਹ ਹਰ ਇੱਕ ਕੇਸ 'ਚ ਹੋ ਜਾਂਦੀ ਹੈ। ਇਹ ਕੋਈ ਦੁਨੀਆ ਤੇ ਕੋਈ ਵੱਖਰੀ ਜਾਂ ਨਿਵੇਕਲੀ ਬੇਲ ਨਹੀਂ ਹੋਈ ਔਰ ਨਾ ਕੋਈ ਏਡੀ ਵੱਡੀ ਆਪਾਂ ਕੋਈ ਕਾਰਗਿਲ ਦੀ ਜੰਗ ਜਿੱਤੀ ਹੈ ਜਿਹਦੀ ਐਡੀ ਖੁਸ਼ੀ ਮਨਾ ਰਹੇ ਆ, ਕਿਉਂਕਿ ਅਜੇ ਇਹ ਕੇਸ ਚੱਲਣਾ ਔਰ ਮਾਨਯੋਗ ਕੋਰਟ ਅਦਾਲਤ ਜੋ ਫੈਸਲਾ ਕਰੂਗੀ ਉਹਦਾ ਅਜੇ ਰਿਜ਼ਲਟ ਆਉਣਾ ਔਰ ਇਹ ਸਾਰਾ ਪਤਾ ਲੱਗਣਾ ਵਾ ਕਿ ਕਿਹੜੀਆਂ ਕੰਪਨੀਆਂ ਤੋਂ ਕਿੱਥੇ ਪੈਸੇ ਆਏ, ਕਿੱਥੇ ਗਏ, ਇਹਦਾ ਤਾਂ ਫੈਸਲਾ ਹੋਣਾ, ਇਹ ਤਾਂ ਇਕੱਲੀ ਬੇਲ ਹੀ ਹੋਈ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਬਹੁਤ ਖੁਸ਼ੀ ਮਨਾ ਰਹੇ ਨੇ ਕਿ ਮੇਰੇ ਵੀਰੋ, ਇਹ ਅਜੇ ਇਕੱਲੀ ਜ਼ਮਾਨਤ ਹੋਈ ਹੈ, ਅਜੇ ਤਾਂ ਬਹੁਤ ਕੁਝ ਬਾਕੀ ਆ, ਅਜੇ ਤਾਂ ਬਹੁਤ ਕੁਝ ਬਾਕੀ ਪਿਆ। ਔਰ ਜਿਹੜੇ ਦਮਗਜੇ ਬਾਹਰ ਆ ਕੇ ਮਾਰ ਰਹੇ ਨੇ, ਇਹਨਾਂ ਗੱਲਾਂ ਨੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਇਹਦਾ ਪੰਜਾਬ ਦਾ ਕੋਈ ਇਹਦਾ ਭਲਾ ਨਹੀਂ, ਇਹ ਪੰਜਾਬ ਦੇ ਨੁਕਸਾਨ ਵਾਲੀਆਂ ਗੱਲਾਂ ਨੇ। ਸੋ ਮੈਂ ਅੱਜ ਦੀ ਤਰੀਕ 'ਚ ਇਹੋ ਦੱਸਣੀ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਵੱਡੇ ਵੱਡੇ ਸਬੂਤ ਪਏ ਨੇ, ਪ੍ਰੂਫ ਪਏ ਨੇ ਔਰ ਉਹ ਕੋਰਟ ਦੇ ਵਿੱਚ ਜਾਣੇ ਨੇ ਔਰ ਫਿਰ ਫੈਸਲਾ ਹੋਣਾ। ਸੋ ਅੱਜ ਕੱਲੀ ਬੇਲ ਦੇ ਨਾਲ ਇੰਨੀ ਖੁਸ਼ੀ ਮਨਾਇਆ ਤੁਹਾਡਾ ਕੋਈ ਮਸਲਾ ਨਹੀਂ ਹੱਲ ਹੋਣ ਵਾਲਾ ਮੈਨੂੰ ਲੱਗਦਾ। ਸੋ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕਿਹੋ ਜਿਹਾ ਫੈਸਲਾ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੇਲ ਕਿੱਦਾਂ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਗਿਆ, ਕੌਣ ਕਰਾ ਕੇ ਆਇਆ, ਕਿਹਦੇ ਕਹਿਣ ਤੇ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਸਮੀਕਰਨ ਸਾਹਮਣੇ ਆਉਂਦੇ ਨੇ, ਕਿਹੜੀ ਪਾਰਟੀ ਵੱਲੋਂ ਰੁਖ ਕਰਦੇ ਨੇ, ਇਹਦੇ ਬਾਰੇ ਆਪਾਂ ਸਾਰੇ ਜਿਹੜੇ ਆ ਬਾਅਦ ਚ ਚਰਚਾ ਕਰਾਂਗੇ।